ਪੈਰਿਸ ਓਲੰਪਿਕ ਵਿੱਚ ਭਾਰਤੀ ਹਾਕੀ ਟੀਮ ਲਗਾਤਾਰ ਸ਼ਾਨਦਾਰ ਪ੍ਰਦਰਸ਼ਨ ਕਰ ਰਹੀ ਹੈ। ਟੀਮ ਨੇ ਆਪਣੇ ਪਹਿਲੇ ਪੁਲ ਬੀ ਦੇ 5 ਵਿੱਚੋਂ 3 ਮੈਚ ਜਿੱਤੇ, ਜਦਕਿ ਇੱਕ ਮੈਚ 'ਚ ਉਹਨਾਂ ਨੂੰ ਹਾਰ ਦਾ ਸਾਹਮਣਾ ਕਰਨਾ ਪਿਆ। ਟੀਮ ਨੇ ਆਪਣੇ ਪੁਲ ਬੀ ਦੇ ਆਖਰੀ ਮੁਕਾਬਲੇ ਵਿੱਚ ਆਸਟ੍ਰੇਲੀਆ ਨੂੰ ਹਰਾ ਕੇ ਕੁਆਟਰ ਫਾਈਨਲ ਵਿੱਚ ਪ੍ਰਵੇਸ਼ ਕੀਤਾ। ਦੱਸ ਦਈਏ ਕਿ ਭਾਰਤੀ ਟੀਮ ਓਲੰਪਿਕ ਵਿੱਚ 52 ਸਾਲਾਂ ਬਾਅਦ ਆਸਟ੍ਰੇਲੀਆ ਨੂੰ ਹਰਾ ਕੇ ਕਾਮਯਾਬ ਰਹੀ। ਭਾਰਤੀ ਟੀਮ ਦੀ ਸ਼ਾਨਦਾਰ ਉਪਲਬਧੀ ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਭਾਰਤੀ ਹਾਕੀ ਟੀਮ ਦੇ ਕਪਤਾਨ ਹਰਪ੍ਰੀਤ ਸਿੰਘ ਨਾਲ ਫੋਨ ਤੇ ਗੱਲ ਕੀਤੀ। ਉਹਨਾਂ ਨੇ ਕੁਆਟਰ ਫਾਈਨਲ ਵਿੱਚ ਪਹੁੰਚਣ ਲਈ ਟੀਮ ਨੂੰ ਵਧਾਈ ਦਿੱਤੀ। ਇਸ ਦੇ ਨਾਲ ਹੀ ਆਉਣ ਵਾਲੇ ਕੁਆਟਰ ਫਾਈਨਲ ਮੁਕਾਬਲੇ ਲਈ ਟੀਮ ਨੂੰ ਸ਼ੁਭਕਾਮਨਾਵਾਂ ਦਿੱਤੀਆਂ। ਉਹਨਾਂ ਕਿਹਾ ਕਿ ਟੀਮ ਦਾ ਹੁਣ ਤੱਕ ਦਾ ਸਫ਼ਰ ਕਾਫੀ ਸ਼ਾਨਦਾਰ ਰਿਹਾ। ਉਹਨਾਂ ਭਾਰਤੀ ਹਾਕੀ ਟੀਮ ਦੇ ਕਪਤਾਨ ਹਰਪ੍ਰੀਤ ਸਿੰਘ ਨਾਲ ਭਾਰਤ ਬਨਾਮ ਆਸਟ੍ਰੇਲੀਆ ਮੈਚ ਦਾ ਵੀ ਜ਼ਿਕਰ ਕੀਤਾ। ਇਸ ਦੇ ਨਾਲ ਹੀ ਸੀਐਮ ਭਗਵੰਤ ਮਾਨ ਨੇ ਕਿਹਾ ਕਿ ਉਹ ਟੀਮ ਦਾ ਅਗਲਾ ਮੁਕਾਬਲਾ ਦੇਖਣ ਲਈ ਪੈਰਿਸ ਆਉਣਾ ਚਾਹੁੰਦੇ ਸਨ, ਪਰ ਉਹਨਾਂ ਨੂੰ ਪੋਲੀਟੀਕਲ ਕਲੀਅਰੈਂਸ ਨਹੀਂ ਮਿਲੀ, ਜਿਸ ਕਾਰਨ ਉਹ ਨਹੀਂ ਆ ਸਕਦੇ। ਸੀਐਮ ਭਗਵੰਤ ਮਾਨ ਨੇ ਕਿਹਾ ਕਿ ਉਹਨਾਂ ਨੂੰ ਕੇਂਦਰ ਨੇ ਪੈਰਿਸ ਜਾਣ ਦੀ ਇਜਾਜ਼ਤ ਨਹੀਂ ਦਿੱਤੀ। ਉਹ ਉਹਨਾਂ ਦਾ ਕੁਆਟਰ ਫਾਈਨਲ ਮੁਕਾਬਲਾ ਦੇਖਣਾ ਚਾਹੁੰਦੇ ਸਨ।
ਹਾਂ, ਪਰ ਬਹੁਤ ਮੁਬਾਰਕ ਵਾਲੀ ਗੱਲ ਹੈ ਕਿ 52 ਸਾਲਾਂ ਬਾਅਦ ਤੇ ਓਲੰਪਿਕ ਦੇ ਵਿੱਚ ਹਰਾਇਆ ਆਪਾਂ ਉਹਨਾਂ ਨੂੰ। ਮੈਂ ਵੀ ਆਉਣਾ ਸੀ ਤੁਹਾਡੇ ਵਧਾਉਣ ਤੁਹਾਡੀਆਂ ਇੱਛਾਵਾਂ ਤੇ ਤੁਹਾਡੇ ਹੌਸਲੇ ਵਧਾਉਣ, ਪਰ ਮੈਨੂੰ ਆਉਣ ਹੀ ਨਹੀਂ ਦਿੱਤਾ, ਪੋਲੀਟੀਕਲ ਕਲੀਅਰੈਂਸ ਨਹੀਂ ਦਿੱਤੀ। ਅੱਜ ਰਾਤ ਨੂੰ ਆਉਣਾ ਸੀ ਅਸੀਂ, ਤਾਂ ਕਿ ਕੱਲ ਵਾਲੇ ਕੁਆਟਰ ਫਾਈਨਲ ਤੁਸੀਂ ਦੇਖ ਸਕਦੇ, ਤੁਹਾਡੇ ਨਾਲ ਰਹਿੰਦੇ, ਪਰ ਸੈਂਟਰ ਸਰਕਾਰ ਕਹਿੰਦੀ ਨਹੀਂ ਜਾ ਸਕਦੇ ਤੁਸੀਂ, ਤੋ ਤੁਹਾਡੇ ਕੋਲੇ ਪਹੁੰਚ ਨਹੀਂ ਸਕੂੰਗਾ ਮੈਂ। ਪਰ ਅਸੀਂ ਨਾਲ ਆ ਇੱਥੇ, ਇੱਕ ਇੱਕ ਮਿੰਟ, ਇੱਕ ਇੱਕ ਸਕਿੰਟ ਅਸੀਂ ਗੇਮ ਜਿਹੜੀ ਆ ਉਹ ਲਾਈਵ ਦੇਖਦੇ ਹਾਂ। ਸੋ ਮੈਂ ਇਕੱਲਾ ਇਕੱਲਾ ਚੀਜ਼ ਚੀਜ਼ ਦੇਖਦਾ, ਤੇ ਤੁਸੀਂ ਗੋਲਡ ਲੈ ਕੇ ਆਉਣਾ ਹੈ ਤਾਂ ਤੁਹਾਨੂੰ ਏਅਰਪੋਰਟ ਤੇ ਲੈਣ ਆਵਾਂਗੇ ਅਸੀਂ, ਹੈਨਾ? ਤੇ ਕੋਈ ਗੱਲ ਨਹੀਂ, ਇਹਨਾਂ ਨੇ ਸਾਨੂੰ ਪਰਮਿਸ਼ਨ ਨਹੀਂ ਦਿੱਤੀ ਇੱਥੇ ਆਉਣ ਦੀ, ਕੋਈ ਗੱਲ ਨਹੀਂ, ਪਰ ਅਸੀਂ ਤੁਹਾਡੇ ਨਾਲ ਹੀ ਹਾਂ, ਮੈਂ ਸਮਝ ਨਾਲ ਹੀ ਹਾਂ, ਹੈਨਾ? ਬਹੁਤ ਬਹੁਤ ਬਾਕੀ ਅਭਿਸ਼ੇਕ ਨੂੰ, ਮਨਦੀਪ ਨੂੰ, ਗੁਰਜੰਟ ਨੂੰ, ਸ਼ਮਸ਼ੇਰ ਨੂੰ, ਹੈਨਾ, ਤੋਂ ਸ਼੍ਰੀਜੇਸ਼ ਨੂੰ, ਸਾਰਿਆਂ ਨੂੰ ਮੇਰੇ ਵੱਲੋਂ ਹੌਸਲਾ ਵੀ ਵਧਾਇਓ ਤੇ ਕੱਲ ਵਾਸਤੇ ਗੁੱਡ ਲੱਕ ਵੀ। Okay Harman, okay, take care, good luck, good luck, good luck.
Punjab ਵਿੱਚ ਪੈਂਡਿੰਗ ਪਈਆਂ ਪੰਚਾਇਤ ਸਮਿਤੀਆਂ, ਜ਼ਿਲ੍ਹਾ ਪ੍ਰੀਸ਼ਦਾਂ ਅਤੇ ਗ੍ਰਾਮ ਪੰਚਾਇਤਾਂ ਸੰਬੰਧੀ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਵਿੱਚ ਜਨਹਿਤ ਪਟੀਸ਼ਨ ਦਾਇਰ ਕੀਤੀ ਗਈ ਹੈ। ਪਟੀਸ਼ਨ ਵਿੱਚ ਪੰਜਾਬ ਸਰਕਾਰ ਤੋਂ ਤੁਰੰਤ ਚੋਣਾਂ ਕਰਵਾਉਣ ਦੀ ਮੰਗ ਕੀਤੀ ਗਈ ਹੈ। ਜਨਹਿਤ ਪਟੀਸ਼ਨ ਨੂੰ 10 ਅਗਸਤ 2023 ਦੀ ਅਗਾਊਂ ਸੂਚਨਾ ਦੇ ਬਾਵਜੂਦ ਕੋਈ ਯਤਨ ਨਾ ਕਰਨ ਲਈ ਚੁਣੌਤੀ ਦਿੱਤੀ ਗਈ ਹੈ। 10 ਅਗਸਤ 2023 ਦੀ ਪਿਛਲੀ ਨੋਟੀਫਿਕੇਸ਼ਨ ਅਨੁਸਾਰ ਪੰਚਾਇਤ ਸਮਿਤੀਆਂ ਦੇ ਜ਼ਿਲ੍ਹਾ ਪ੍ਰੀਸ਼ਦਾਂ ਦੀਆਂ 25 ਨਵੰਬਰ 2023 ਤੱਕ ਅਤੇ ਗ੍ਰਾਮ ਪੰਚਾਇਤਾਂ ਦੀਆਂ ਚੋਣਾਂ 31 ਦਸੰਬਰ 2023 ਤੱਕ ਹੋਣੀਆਂ ਹਨ। ਪਟੀਸ਼ਨਰ ਰੁਲਦਾ ਸਿੰਘ ਨੇ ਵਕੀਲ ਦਿਨੇਸ਼ ਕੁਮਾਰ ਅਤੇ ਸ਼ਿਖਾ ਸਿੰਗਲਾ ਰਾਹੀਂ ਦਲੀਲ ਦਿੱਤੀ ਹੈ ਕਿ ਜਨਵਰੀ ਮਹੀਨੇ ਗ੍ਰਾਮ ਪੰਚਾਇਤਾਂ ਭੰਗ ਹੋਣ ਤੋਂ ਬਾਅਦ ਵੀ ਚੋਣਾਂ ਨਹੀਂ ਕਰਵਾਈਆਂ ਗਈਆਂ। ਹਾਈ ਕੋਰਟ ਨੇ ਜਨਹਿਤ ਪਟੀਸ਼ਨ ਤੇ ਸੁਣਵਾਈ ਕਰਨ ਦਾ ਫੈਸਲਾ ਕੀਤਾ ਹੈ। ਅਦਾਲਤ ਸੋਮਵਾਰ ਨੂੰ ਹਾਈ ਕੋਰਟ ਵਿੱਚ ਇਸ ਮਾਮਲੇ ਦੀ ਸੁਣਵਾਈ ਕਰੇਗੀ। ਪੰਜਾਬ ਵਿੱਚ ਪੰਚਾਇਤਾਂ ਦਾ ਕਾਰਜਕਾਲ ਪਿਛਲੇ ਸਾਲ ਦਸੰਬਰ ਦੇ ਅੰਤ ਵਿੱਚ ਖਤਮ ਹੋ ਗਿਆ ਸੀ, ਜਿਸ ਤੋਂ ਬਾਅਦ ਸਾਰੇ ਡੀਸੀ ਨੂੰ ਪੰਚਾਇਤਾਂ ਦੇ ਪ੍ਰਸ਼ਾਸਨਿਕ ਅਧਿਕਾਰੀ ਨਿਯੁਕਤ ਕਰ ਦਿੱਤਾ ਗਿਆ ਹੈ। ਇਸ ਸਮੇਂ ਦੌਰਾਨ ਲੋਕ ਸਭਾ ਚੋਣਾਂ ਆ ਗਈਆਂ, ਜਿਸ ਕਾਰਨ ਚੋਣਾਂ ਕਰਵਾਉਣ ਦਾ ਖਤਰਾ ਨਹੀਂ ਉਠਾਇਆ ਗਿਆ। ਰਾਜ ਵਿੱਚ 13,000 ਤੋਂ ਵੱਧ ਪੰਚਾਇਤਾਂ ਹਨ, ਜਦਕਿ 153 ਬਲਾਕ ਕਮੇਟੀਆਂ ਤੇ ਜ਼ਿਲ੍ਹਾ ਪ੍ਰੀਸ਼ਦ ਹਨ। ਉਹਨਾਂ ਦਾ ਕਾਰਜਕਾਲ 31 ਦਸੰਬਰ 2023 ਨੂੰ ਖਤਮ ਹੋ ਗਿਆ ਸੀ। ਸੂਬੇ ਵਿੱਚ ਸਭ ਤੋਂ ਵੱਧ 1405 ਪੰਚਾਇਤਾਂ ਹੁਸ਼ਿਆਰਪੁਰ ਜ਼ਿਲ੍ਹੇ ਵਿੱਚ ਹਨ, ਜਦੋਂ ਕਿ ਪਟਿਆਲਾ ਵਿੱਚ 1022 ਪੰਚਾਇਤਾਂ ਹਨ। ਪਿਛਲੇ ਸਾਲ ਪੰਜਾਬ ਸਰਕਾਰ ਨੇ ਪੰਚਾਇਤਾਂ ਦਾ ਕਾਰਜਕਾਲ ਖਤਮ ਹੋਣ ਤੋਂ ਪਹਿਲਾਂ ਹੀ 11 ਅਗਸਤ 2023 ਨੂੰ ਪੰਚਾਇਤਾਂ ਨੂੰ ਭੰਗ ਕਰ ਦਿੱਤਾ ਸੀ, ਜਿਸ ਕਾਰਨ ਵਿਵਾਦ ਪੈਦਾ ਹੋ ਗਿਆ ਸੀ। ਬਹੁਤੇ ਸਰਪੰਚ ਇਸ ਦੇ ਖਿਲਾਫ ਆ ਗਏ। ਸਰਪੰਚਾਂ ਦੀ ਦਲੀਲ ਸੀ ਕਿ ਸਰਕਾਰ ਸਿਰਫ 6 ਮਹੀਨੇ ਬਾਅਦ ਹੀ ਪੰਚਾਇਤਾਂ ਭੰਗ ਕਰ ਸਕਦੀ ਹੈ। ਅਜਿਹੇ ਵਿੱਚ ਉਹ ਚੁਣੇ ਹੋਏ ਸਰਪੰਚਾਂ ਤੇ ਪੰਚਾਂ ਦੇ ਹੱਕਾਂ ਦੀ ਉਲੰਘਣਾ ਹੈ। ਸਰਪੰਚਾਂ ਦੀ ਨਿਯੁਕਤੀ ਸਰਕਾਰ ਵੱਲੋਂ ਨਹੀਂ ਕੀਤੀ ਗਈ, ਜਦੋਂ ਕਿ ਉਹਨਾਂ ਨੂੰ ਲੋਕਾਂ ਨੇ ਚੁਣ ਕੇ ਭੇਜਿਆ ਹੈ। ਇਸ ਤੋਂ ਬਾਅਦ ਇਹ ਮਾਮਲਾ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਵਿੱਚ ਪਹੁੰਚਿਆ, ਜਿਸ ਤੋਂ ਬਾਅਦ ਪੰਚਾਇਤਾਂ ਬਹਾਲ ਹੋ ਗਈਆਂ। ਅਤੇ ਹੁਣ ਪੰਜਾਬ ਵਿੱਚ ਪੰਚਾਇਤੀ ਚੋਣਾਂ ਸੰਬੰਧੀ ਜਨਹਿਤ ਪਟੀਸ਼ਨ ਦਾਇਰ ਕੀਤੀ ਗਈ ਹੈ, ਜਿਸ ਤੇ ਸੋਮਵਾਰ ਨੂੰ ਹਾਈ ਕੋਰਟ ਵਿੱਚ ਸੁਣਵਾਈ ਹੋਵੇਗੀ। ਕੇਂਦਰ ਸਰਕਾਰ ਨੇ ਮੁੱਖ ਮੰਤਰੀ ਭਗਵੰਤ ਮਾਨ ਤੋਂ ਬਾਅਦ ਸਪੀਕਰ ਕੁਲਤਾਰ ਸੰਧਵਾਂ ਨੂੰ ਵੀ ਵੱਡਾ ਝਟਕਾ ਦਿੱਤਾ ਹੈ। ਮੁੱਖ ਮੰਤਰੀ ਭਗਵੰਤ ਮਾਨ ਪੰਜਾਬ ਤੋਂ ਬਾਅਦ ਪੰਜਾਬ ਦੇ ਸਪੀਕਰ ਕੁਲਤਾਰ ਸੰਧਵਾਂ ਨੂੰ ਅਮਰੀਕਾ ਜਾਣ ਦੀ ਇਜਾਜ਼ਤ ਨਹੀਂ ਦਿੱਤੀ ਗਈ। ਸਪੀਕਰ ਪੰਜਾਬ ਨੇ ਨੈਸ਼ਨਲ ਲੈਜਿਸਲੇਚਰ ਕਾਨਫਰੰਸ ਵਿੱਚ ਹਿੱਸਾ ਲੈਣਾ ਸੀ। ਇਸ ਕਾਨਫਰੰਸ ਵਿੱਚ ਭਾਰਤ ਤੋਂ 50 ਤੋਂ ਵੱਧ ਵਿਧਾਇਕ ਤੇ ਸਪੀਕਰ ਜਾ ਰਹੇ ਹਨ। ਇਹ ਕਾਨਫਰੰਸ 4 ਤੋਂ 7 ਅਗਸਤ ਤੱਕ ਅਮਰੀਕਾ ਵਿੱਚ ਹੋਣੀ ਹੈ। ਅਮਰੀਕਾ ਤੇ ਹੋਰ ਦੇਸ਼ਾਂ ਦੇ ਲਗਭਗ 5000 ਤੋਂ ਵੱਧ ਵਿਧਾਇਕ ਹਿੱਸਾ ਲੈ ਰਹੇ ਹਨ। ਕੇਰਲ ਤੇ ਕਰਨਾਟਕ ਦੇ ਬੁਲਾਰਿਆਂ ਨੂੰ ਵੀ ਅਮਰੀਕਾ ਜਾਣ ਦੀ ਇਜਾਜ਼ਤ ਨਹੀਂ ਦਿੱਤੀ ਗਈ। ਸਪੀਕਰ ਕੁਲਤਾਰ ਸੰਧਵਾਂ ਨੇ ਗੱਲਬਾਤ ਦੌਰਾਨ ਕਿਹਾ ਹੈ ਕਿ ਉਹਨਾਂ ਨੂੰ ਸਿਆਸੀ ਕਾਨਫਰੰਸ ਵਿੱਚ ਸ਼ਾਮਲ ਹੋਣ ਲਈ ਮਨਜ਼ੂਰੀ ਨਾ ਦੇਣਾ ਕੋਈ ਸਿਆਸੀ ਏਜੰਡਾ ਲੱਗਦਾ ਹੈ। ਦੱਸ ਦਈਏ ਕਿ ਇਸ ਤੋਂ ਪਹਿਲਾਂ ਪੈਰਿਸ ਓਲੰਪਿਕ ਵਿੱਚ ਹੋਣ ਵਾਲੇ ਭਾਰਤ ਦੇ ਹਾਕੀ ਮੈਚ ਨੂੰ ਵੇਖਣ ਲਈ ਸੀਐਮ ਭਗਵੰਤ ਮਾਨ ਨੇ ਪੈਰਿਸ ਜਾਣਾ ਸੀ, ਪਰ ਉਹਨਾਂ ਨੂੰ ਕੇਂਦਰ ਸਰਕਾਰ ਵੱਲੋਂ ਮਨਜ਼ੂਰੀ ਨਹੀਂ ਦਿੱਤੀ ਗਈ। ਅੰਮ੍ਰਿਤਸਰ ਵਿੱਚ ਐਸਜੀਪੀਸੀ ਦਫ਼ਤਰ ਵਿੱਚ ਐਸਜੀਪੀਸੀ ਦੇ ਮੁਲਾਜ਼ਮ ਆਪਸ ਵਿੱਚ ਭਿੜ ਗਏ। ਜਾਣਕਾਰੀ ਮੁਤਾਬਕ ਐਸਜੀਪੀਸੀ ਦੇ ਦੋ ਮੁਲਾਜ਼ਮਾਂ ਵਿਚਾਲੇ ਖੂਨੀ ਝੜਪ ਹੋਈ ਹੈ। ਇਸ ਦੌਰਾਨ ਇੱਕ ਮੁਲਾਜ਼ਮ ਵੱਲੋਂ ਦੂਜੇ ਮੁਲਾਜ਼ਮ ਤੇ ਤਲਵਾਰ ਨਾਲ ਹਮਲਾ ਕਰ ਦਿੱਤਾ ਗਿਆ। ਜਾਣਕਾਰੀ ਮੁਤਾਬਕ ਐਸਜੀਪੀਸੀ ਦੇ ਧਰਮ ਪ੍ਰਚਾਰ ਦੇ ਮੁਲਾਜ਼ਮ ਸੁਖਬੀਰ ਸਿੰਘ ਨੇ ਅਕਾਊਂਟ ਬ੍ਰਾਂਚ ਦੇ ਸੇਵਾਦਾਰ ਦਰਬਾਰਾ ਸਿੰਘ ਤੇ ਤਲਵਾਰ ਨਾਲ ਹਮਲਾ ਕਰ ਦਿੱਤਾ, ਜਿਸ ਤੋਂ ਬਾਅਦ ਉਸ ਦੀ ਮੌਤ ਹੋ ਗਈ। ਮਿਲੀ ਜਾਣਕਾਰੀ ਦੇ ਮੁਤਾਬਕ ਖਾਣਾ ਖਾਂਦੇ ਸਮੇਂ ਕਿਸੇ ਗੱਲ ਨੂੰ ਲੈ ਕੇ ਦੋਵਾਂ ਵਿੱਚ ਝਗੜਾ ਹੋ ਗਿਆ ਸੀ। ਇਹ ਝਗੜਾ ਇੰਨਾ ਵੱਧ ਗਿਆ ਸੀ ਕਿ ਸੁਖਬੀਰ ਨੇ ਦਰਬਾਰਾ ਸਿੰਘ ਤੇ ਤਲਵਾਰ ਨਾਲ ਹਮਲਾ ਕਰਕੇ ਉਸ ਨੂੰ ਜ਼ਖਮੀ ਕਰ ਦਿੱਤਾ, ਜਿਸ ਨੂੰ ਤੁਰੰਤ ਗੁਰੂ ਰਾਮਦਾਸ ਹਸਪਤਾਲ ਵਿਖੇ ਦਾਖਲ ਕਰਵਾਇਆ ਗਿਆ। ਇਸ ਦੌਰਾਨ ਇਲਾਜ ਦੌਰਾਨ ਦਰਬਾਰਾ ਸਿੰਘ ਦੀ ਮੌਤ ਹੋ ਗਈ। ਸੰਸਦ ਮੈਂਬਰ ਗੁਰਜੀਤ ਔਜਲਾ ਨੇ ਸੰਸਦ ਵਿੱਚ ਅੰਮ੍ਰਿਤਸਰ ਨੂੰ ਮੈਡੀਕਲ ਹੱਬ ਬਣਾਉਣ ਦੀ ਮੰਗ ਉਠਾਈ ਹੈ। ਉਹਨਾਂ ਪ੍ਰਸ਼ਾਸਨ ਤੇ ਸ਼ਿਕੰਜਾ ਕੱਸਣ ਅਤੇ ਅੰਮ੍ਰਿਤਸਰ ਦੇ ਹਸਪਤਾਲਾਂ ਨੂੰ ਸਹੂਲਤਾਂ ਦੀ ਜਾਂਚ ਲਈ ਕਮੇਟੀ ਭੇਜਣ ਲਈ ਵੀ ਕਿਹਾ। ਗੁਰਜੀਤ ਔਜਲਾ ਨੇ ਕਿਹਾ ਕਿ ਅੰਮ੍ਰਿਤਸਰ ਰੇਲ, ਹਵਾਈ ਅਤੇ ਸੜਕ ਮਾਰਗਾਂ ਰਾਹੀਂ ਹਰ ਪਾਸਿਓਂ ਪਹੁੰਚਣ ਯੋਗ ਹੈ, ਜਿਸ ਕਰਕੇ ਇਹ ਮੰਗ ਜਾਇਜ਼ ਹੈ। ਗੁਰਜੀਤ ਔਜਲਾ ਨੇ ਪਰਿਵਾਰ ਅਤੇ ਸਿਹਤ ਭਲਾਈ ਮੰਤਰਾਲੇ ਅਧੀਨ ਸ਼ੁਰੂ ਕੀਤੇ ਗਏ ਇਸ ਪ੍ਰੋਗਰਾਮ ਨੂੰ ਸੰਬੋਧਨ ਕਰਦਿਆਂ ਕਿਹਾ ਕਿ ਇੱਕ ਪਾਸੇ ਦੇਸ਼ ਨੂੰ ਵਿਸ਼ਵ ਗੁਰੂ ਬਣਾਉਣ ਦੀ ਗੱਲ ਕੀਤੀ ਜਾ ਰਹੀ ਹੈ, ਦੂਜੇ ਪਾਸੇ ਦੇਸ਼ ਦੇ ਕੁੱਲ ਘਰੇਲੂ ਉਤਪਾਦ ਦਾ ਸਿਰਫ 2.5% ਹੀ ਸਿਹਤ ਲਈ ਰੱਖਿਆ ਗਿਆ ਹੈ। ਉਹਨਾਂ ਕਿਹਾ ਕਿ ਤੰਦਰੁਸਤ ਸਰੀਰ ਵਿੱਚ ਹੀ ਤੰਦਰੁਸਤ ਮਨ ਦਾ ਵਾਸ ਹੁੰਦਾ ਹੈ। ਉਹਨਾਂ ਕਿਹਾ ਕਿ ਇਹ ਬਹੁਤ ਘੱਟ ਹੈ, ਇਸ ਨੂੰ ਵਧਾਇਆ ਜਾਣਾ ਚਾਹੀਦਾ ਹੈ, ਕਿਉਂਕਿ ਭਾਰਤ ਦੀ ਵਰਕ ਫੋਰਸ ਪ੍ਰਤੀ 1000 ਵਿੱਚ ਸਿਰਫ 7 ਹੈ, ਜਦੋਂ ਕਿ ਅੰਤਰਰਾਸ਼ਟਰੀ ਪੱਧਰ ਤੇ 17 ਹੈ। ਹੋਰ ਰਾਜਾਂ ਦੇ ਨਾਲ ਭਵਿੱਖ ਦੀ ਸਿਹਤ ਨੂੰ ਵਧੀਆ ਰੱਖਣਾ ਜ਼ਰੂਰੀ ਹੈ। ਸੰਸਦ ਮੈਂਬਰ ਗੁਰਜੀਤ ਔਜਲਾ ਨੇ ਕਿਹਾ ਕਿ ਅੰਮ੍ਰਿਤਸਰ ਰੇਲ, ਸੜਕ ਅਤੇ ਹਵਾਈ ਯਾਤਰਾ ਰਾਹੀਂ ਅੰਤਰਰਾਸ਼ਟਰੀ ਪੱਧਰ ਤੇ ਜੁੜਿਆ ਹੋਇਆ ਹੈ। ਉੱਥੇ ਮੈਡੀਕਲ ਟੂਰਿਜ਼ਮ ਸਿਟੀ ਬਣਾਈ ਜਾ ਸਕਦੀ ਹੈ। ਪਹਿਲਾਂ ਲੋਕ ਪਾਕਿਸਤਾਨ ਤੋਂ ਭਾਰਤ ਇਲਾਜ ਕਰਾਉਣ ਆਉਂਦੇ ਸਨ, ਜਿਸ ਨਾਲ ਹੀ ਲੋਕਾਂ ਨੂੰ ਫਾਇਦਾ ਹੋਵੇਗਾ ਅਤੇ ਅੰਮ੍ਰਿਤਸਰ ਦੇ ਲੋਕਾਂ ਨੂੰ ਵੀ ਰੋਜ਼ਗਾਰ ਮਿਲੇਗਾ।
Thank you speaker ਸਾਹਿਬ, ਤੁਸੀਂ ਡਿਮਾਂਡ ਫਾਰ ਗ੍ਰਾਂਟ ਤੇ Health and Family Welfare Ministry ਤੇ ਬੋਲਣ ਦਾ ਮੌਕਾ ਦਿੱਤਾ। ਇਹ ਜਿਹੜਾ ਬਜਟ ਹੈ, ਜਿਸ ਸਮੇਂ ਦੇਸ਼ ਪ੍ਰਧਾਨ ਮੰਤਰੀ ਜੀ ਵਿਸ਼ਵ ਗੁਰੂ ਬਣਨ ਦੀ ਗੱਲ ਕਰ ਰਹੇ ਨੇ, ਜਿੱਥੇ ਸੰਸਾਰ ਭਰ ਦੇ ਵਿੱਚ ਤੀਜੀ ਵਰਲਡ ਦੀ ਇਕਨੋਮੀ ਬਣਨ ਜਾ ਰਿਹਾ, ਪਰ ਜਦੋਂ ਹੈਲਥ ਦਾ ਬਜਟ ਦੇਖਦੇ ਆ, ਉਸ ਗੱਲ ਤੋਂ ਮੇਰਾ ਖਿਆਲ ਸਾਰੇ ਅੰਦਾਜ਼ੇ ਲਗਾਏ ਜਾ ਸਕਦੇ ਆ। ਸਿਹਤਮੰਦ ਦਿਮਾਗ ਜਿਹੜਾ ਆ, ਉਹ ਸਿਹਤਮੰਦ ਨਰੋਈ ਸਰੀਰ 'ਚ ਹੀ ਹੋ ਸਕਦਾ ਆ, ਪਰ ਜਿਸ ਤਰੀਕੇ ਦਾ 2.5% ਜੀਡੀਪੀ ਦਾ ਬਜਟ ਰੱਖਿਆ ਆ, ਇਹ ਬਹੁਤ ਬਹੁਤ ਘੱਟ ਹੈ ਔਰ ਅਸੀਂ ਮੰਗ ਕਰਦੇ ਕਿ ਇਹ ਬਜਟ ਸਾਰਾ ਹੀ ਵਧਾਉਣਾ ਚਾਹੀਦਾ ਹੈ ਤੇ ਸਰਕਾਰ ਨੂੰ ਗੌਰ ਕਰਨਾ ਚਾਹੀਦਾ ਹੈ, ਕਿਉਂਕਿ ਜਦੋਂ ਅਸੀਂ ਮੁਕਾਬਲਾ ਕਰਦੇ ਹਾਂ ਆਪਾਂ ਅੰਤਰਰਾਸ਼ਟਰੀ ਪੱਧਰ ਦੇ ਉੱਤੇ, ਤੇ ਜਿਹੜੀ ਫਿਜ਼ੀਸ਼ੀਅਨ ਦੀ ਵਰਕਫੋਰਸ ਆ, ਉਹ ਇੰਡੀਆ ਦੀ 1000 ਪਿੱਛੇ 7 ਹੈ, ਜਦ ਕਿ ਅੰਤਰਰਾਸ਼ਟਰੀ 1000 ਪਿੱਛੇ 17 ਨੇ। ਸੋ ਬਾਕੀ ਗੱਲਾਂ ਕਰਨ ਦੇ ਨਾਲ ਨਾਲ ਸਾਨੂੰ ਇਹਨਾਂ ਚੀਜ਼ਾਂ ਵੱਲ ਜ਼ਿਆਦਾ ਧਿਆਨ ਦੇਣ ਦੀ ਲੋੜ ਹੈ ਕਿ ਸਾਡਾ ਜਿਹੜਾ ਭਵਿੱਖ ਹੈ, ਉਹ ਸਾਡੇ ਆਉਣ ਵਾਲੀਆਂ ਪੀੜ੍ਹੀਆਂ ਦੇ ਬੱਚਿਆਂ ਦੇ ਹੱਥਾਂ ਦੇ ਵਿੱਚ ਹੈ। ਜੇ ਉਹਨਾਂ ਦੀ ਸਿਹਤ ਠੀਕ ਹੋਏਗੀ ਤੇ ਸਾਡਾ ਦੇਸ਼ ਵੀ ਠੀਕ ਦਿਖੇਗਾ ਔਰ ਠੀਕ ਰਹੇਗਾ ਵੀ। ਮੈਂ ਟਾਈਮ ਘੱਟ ਹੋਣ ਕਰਕੇ ਮੈਂ ਸਰਕਾਰ ਦੇ ਧਿਆਨ ਚ ਲਾਉਣਾ ਚਾਹੁੰਦਾ ਕਿ ਅੰਮ੍ਰਿਤਸਰ ਜਿਹੜਾ ਸਰਹੱਦੀ ਖੇਤਰ ਹੈ, ਉੱਥੇ ਦੀਆਂ ਕੁਝ ਬਹੁਤ ਵੱਡੀਆਂ ਮੁਸ਼ਕਲਾਤ ਨੇ ਸਿਹਤ ਨੂੰ ਲੈ ਕੇ, ਉਹਨਾਂ ਵੱਲ ਸਰਕਾਰ ਧਿਆਨ ਵੀ ਦੇਵੇ ਤੇ ਇਹਨਾਂ ਮਸ਼ਵਰਿਆਂ ਤੇ ਗੌਰ ਕਰਕੇ ਸਰਕਾਰ ਇਹਨਾਂ ਮਸ਼ਵਰਿਆਂ ਦਾ ਹੱਲ ਕਰਨ ਦੀ ਕੋਸ਼ਿਸ਼ ਕਰੇ। ਅੰਮ੍ਰਿਤਸਰ ਨੂੰ ਇੱਕ ਮੈਡੀਕਲ ਹੱਬ ਬਣਾਇਆ ਜਾ ਸਕਦਾ, ਕਿਉਂਕਿ ਅੰਤਰਰਾਸ਼ਟਰੀ ਪੱਧਰ ਤੇ ਸੜਕ ਰਾਹੀਂ, ਰੇਲ ਰਾਹੀਂ ਤੇ ਹਵਾਈ ਜਹਾਜ਼ ਰਾਹੀਂ ਰਾਸ਼ਟਰੀ ਤੇ ਅੰਤਰਰਾਸ਼ਟਰੀ ਪੱਧਰ ਤੇ ਕਨੈਕਟਡ ਹੈ। ਪਹਿਲਾ ਸ਼ਹਿਰ ਹੋਏਗਾ ਸ਼ਾਇਦ ਆਪਣੇ ਭਾਰਤ ਦਾ ਜਿਹੜਾ ਤਿੰਨਾਂ ਵਿਵਸਥਾ ਦੇ ਨਾਲ ਕਨੈਕਟਡ ਹੈ ਔਰ ਉੱਥੇ ਮੈਡੀਕਲ ਟੂਰਿਜ਼ਮ ਸਿਟੀ ਬਣ ਸਕਦੀ ਹੈ। ਪਾਕਿਸਤਾਨ ਨਾਲ ਲੱਗਦਾ। ਮੈਂ ਸਪੀਕਰ ਸਾਹਿਬ ਜੀ, ਤੁਹਾਡੇ ਰਾਹੀਂ ਸਰਕਾਰ ਦੇ ਧਿਆਨ 'ਚ ਲਿਆਉਣਾ ਚਾਹੁੰਦਾ ਕਿ ਪਹਿਲਾਂ ਪਾਕਿਸਤਾਨ ਤੋਂ ਇਲਾਜ ਕਰਾਉਣ ਲਈ ਲੋਕ ਅੰਮ੍ਰਿਤਸਰ ਆਉਂਦੇ ਸੀ, ਇੰਡੀਆ ਆਉਂਦੇ ਸੀ। ਉੱਥੇ ਇਲਾਜ ਬਹੁਤ ਮਹਿੰਗਾ, ਇੱਥੇ ਸਸਤਾ ਹੈ। ਇੱਕ ਤੇ ਦੇਖੋ ਮਨੁੱਖਤਾ ਦਾ ਭਲਾ ਹੋਏਗਾ, ਮਾਨਸ ਕੀ ਜਾਤ ਸਭੇ ਇੱਕੋ ਪਹਿਚਾਨਬੋ, ਅਸੀਂ ਭਲਾ ਵੀ ਕਰਾਂਗੇ ਔਰ ਸਾਡੇ ਲੋਕਾਂ ਨੂੰ ਰੁਜ਼ਗਾਰ ਵੀ ਮਿਲੇਗਾ। ਇੱਕ ਜਿਹੜੇ ਮੈਡੀਕਲ ਵੀਜ਼ੇ ਨੇ ਉੱਥੋਂ ਸਾਨੂੰ ਖੋਲ੍ਹਣੇ ਚਾਹੀਦੇ ਨੇ ਤਾਂ ਕਿ ਅੰਮ੍ਰਿਤਸਰ ਮੈਡੀਕਲ ਦੀ ਹੱਬ ਬਣ ਸਕੇ। ਅੱਛੇ ਹੋਟਲ ਵੀ ਨੇ, ਰੱਖ ਰਖਾਅ ਦਾ, ਕਿਉਂਕਿ ਲੱਖ 1.5 ਲੱਖ ਤੋਂ ਵੱਧ ਯਾਤਰੀ ਉੱਥੇ ਆਉਂਦੇ ਨੇ। ਜਿੰਨੇ ਵੀ ਮੈਂਬਰ ਪਾਰਲੀਮੈਂਟ ਬਣੇ ਨੇ, ਹਰਮੰਦਰ ਸਾਹਿਬ ਜਾਣ ਦਾ ਹਰ ਇੱਕ ਦੇ ਦਿਲ ਦੇ ਵਿੱਚ ਤਾਂਘ ਹੈ। ਹਰ ਇੱਕ ਨੇ ਕਿਹਾ ਕਿ ਮੈਂ ਹਰਮੰਦਰ ਸਾਹਿਬ ਮੱਥਾ ਟੇਕਣ ਜਾਣਾ ਹੈ। ਤੇ ਐਡੇ ਵੱਡੇ ਸਿਟੀ ਦੇ ਵਿੱਚ ਜੇ ਮੈਡੀਕਲ ਹੱਬ ਬਣਾ ਦੋਗੇ ਤੇ ਮੈਂ ਕਹਿੰਦਾ ਇਹ ਬੜੇ ਪੁੰਨ ਦੀ ਗੱਲ ਹੋਏਗੀ। ਸੋ ਇਹਦੇ ਵਾਸਤੇ ਸਰਕਾਰ ਇਹਦੇ ਵੱਲ ਵਿਸ਼ੇਸ਼ ਧਿਆਨ ਦੇਵੇ। ਏਮਜ਼ ਜਿਹੜਾ ਕਿ ਬੜੇ ਚਿਰ ਦੀ ਮੰਗ ਸੀ ਅੰਮ੍ਰਿਤਸਰ ਦੀ, ਤੁਹਾਡੇ ਸਾਡੇ ਸਵਰਗੀ ਮਾਨਯੋਗ ਅਰੁਣ ਜੇਤਲੀ ਜਦੋਂ ਇਲੈਕਸ਼ਨ ਲੜੇ ਸੀ, ਉਹਨਾਂ ਨੇ ਵਾਅਦਾ ਕੀਤਾ ਸੀ ਔਰ ਏਮਜ਼ ਅਨਾਉਂਸ ਵੀ ਹੋਇਆ ਅੰਮ੍ਰਿਤਸਰ ਲਈ, ਪਰ ਤੁਹਾਡੇ ਅਕਾਲੀ ਬੀਜੇਪੀ ਦੀ ਸਰਕਾਰ ਦੇ ਸਮੇਂ ਉਹ ਸ਼ਿਫਟ ਬਠਿੰਡੇ ਕਰ ਦਿੱਤਾ ਗਿਆ, ਜਿੱਥੇ ਕਿ ਸਹੂਲਤਾਂ ਵੀ ਹੈ ਨਹੀਂ ਡਾਕਟਰ ਨੂੰ, ਨਾ ਉਹਨਾਂ ਦੇ ਰਹਿਣ ਦਾ ਕੋਈ ਵਾਤਾਵਰਨ ਹੈ। ਉਹਨੂੰ ਸ਼ਿਫਟ ਬਠਿੰਡੇ ਕਰ ਦਿੱਤਾ ਗਿਆ। ਮੇਰੀ ਮੰਗ ਹੈ ਸਰਕਾਰ ਤੋਂ, ਅੰਮ੍ਰਿਤਸਰ ਜਿਹੜਾ ਭੂਗੋਲਿਕ ਤੌਰ ਤੇ ਗੁਰਦਾਸਪੁਰ, ਪਠਾਨਕੋਟ, ਤਰਨਤਾਰਨ ਔਰ ਜੰਮੂ ਤੱਕ ਨੂੰ ਕੇਟਰ ਕਰਦਾ ਹੈ ਔਰ ਉੱਥੇ ਕਰੀਬ 80 ਲੱਖ ਦੀ ਆਬਾਦੀ ਹੈ, ਪਰ ਪੀਜੀਆਈ ਲੈਵਲ ਦਾ, ਏਮਜ਼ ਲੈਵਲ ਦਾ ਕੋਈ ਹਸਪੀਟਲ ਨਹੀਂ। ਮੇਰੀ ਬੇਨਤੀ ਹੈ ਕਿ ਸਰਕਾਰ ਇੱਕ ਪੀਜੀਆਈ ਔਰ ਏਮਜ਼ ਲੈਵਲ ਦਾ ਹਸਪੀਟਲ ਜਿਹੜਾ ਹੈ ਉਹ ਸਰਹੱਦੀ ਖੇਤਰ ਤੇ ਖੋਲ੍ਹੇ ਤਾਂ ਕਿ ਉੱਥੋਂ ਦੇ ਲੋਕਾਂ ਦੀਆਂ ਨੂੰ ਸਿਹਤ ਸੇਵਾਵਾਂ ਜਿਹੜੀਆਂ ਅੱਛੀਆਂ ਦਿੱਤੀਆਂ ਜਾ ਸਕਣ। ਸਾਡੇ ਅੰਮ੍ਰਿਤਸਰ ਮੈਡੀਕਲ ਕਾਲਜ ਹੈ, ਗੁਰੂ ਨਾਨਕ ਦੇਵ ਹਸਪੀਟਲ, ਜੋ ਕਿ 100 ਸਾਲ ਪੁਰਾਣਾ ਹੈ। ਬਹੁਤ ਅੱਛੇ ਅੱਛੇ ਡਾਕਟਰ ਉੱਥੋਂ ਪੈਦਾ ਹੋਏ ਨੇ ਔਰ ਵਰਲਡ ਦੇ ਵਿੱਚ ਸਾਰਿਆਂ ਦੇ ਬੜਾ ਨਾਮ ਖੱਟਿਆ ਹੈ, ਪਰ ਉਹਦੀ ਹਾਲਤ ਪਹਿਲਾਂ ਨਾਲੋਂ ਥੋੜ੍ਹੀ ਬਿਹਤਰ ਹੋਈ ਜਦੋਂ 2017 ਚ ਮੈਂ ਮੈਂਬਰ ਪਾਰਲੀਮੈਂਟ ਬਣਿਆ। ਉਸ ਤੋਂ ਬਾਅਦ ਰਾਜ ਸਰਕਾਰ ਤੇ ਕੇਂਦਰ ਸਰਕਾਰ ਦੇ ਨਾਲ ਰਾਬਤਾ ਕਰਕੇ ਨੈਸ਼ਨਲ ਹੈਲਥ ਮਿਸ਼ਨ ਦੇ ਤਹਿਤ ਔਰ ਰਾਜ ਸਰਕਾਰ ਰਾਹੀਂ ਕਾਫੀ ਕੁਝ ਉੱਥੇ ਕਰਨ ਦੀ ਕੋਸ਼ਿਸ਼ ਕੀਤੀ, ਪਰ ਅਜੇ ਵੀ ਸਾਨੂੰ ਗਰੁੱਪ ਡੀ ਦੇ EMPLOYEE ਜਿਹੜੇ 100, ਜਿਹੜੇ ਪਹਿਲਾਂ ਜਦੋਂ ਹਸਪੀਟਲ ਪਹੁੰਚ ਆਇਆ ਸੀ ਮੈਡੀਕਲ ਕਾਲਜ, 600 ਪੋਸਟਾਂ ਸੀ ਗਰੁੱਪ ਡੀ ਦੀਆਂ, ਇਸ ਵੇਲੇ 200 ਪੋਸਟਾਂ ਨੇ। ਇਸ ਵੇਲੇ ਜਿਹੜਾ ਦਰਜਾ 4 ਕਰਮਚਾਰੀ ਦਾ ਬਹੁਤ ਉੱਥੇ ਘਾਟ ਹੋਣ ਕਰਕੇ ਹਸਪਤਾਲ 'ਚ ਨਾ ਤੇ ਸਫਾਈ ਦਾ ਪ੍ਰਬੰਧ ਹੈ, ਨਾ ਕਿਸੇ ਨੂੰ ਹੈਲਪ ਹੀ ਕਰ ਸਕਦੇ ਕਿਸੇ ਪੇਸ਼ੈਂਟ ਨੂੰ। ਸੋ ਇੱਕ ਇੰਜੀਨੀਅਰਿੰਗ ਵਿੰਗ ਚਾਹੀਦਾ। ਬੜੇ ਦੁੱਖ ਦੀ ਗੱਲ ਹੈ, ਇੱਕ ਬੜਾ ਪੜ੍ਹਿਆ ਲਿਖਿਆ ਡਾਕਟਰ ਜਿਹੜਾ ਸਪੈਸ਼ਲਿਸਟ ਹੈ, ਉਹ ਕਦੀ ਤੇ ਬੱਤੀ ਠੀਕ ਕਰਾ ਰਿਹਾ, ਕਦੀ ਸੀਵਰੇਜ ਠੀਕ ਕਰਾ ਰਿਹਾ, ਕਦੀ ਉਹ ਟੂਟੀਆਂ ਬਦਲਾ ਰਿਹਾ। ਇਹ ਹਾਲਾਤ ਹੈ ਉੱਥੋਂ ਦੀ। ਮੈਂ ਤੁਹਾਨੂੰ ਬੇਨਤੀ ਕਰਨਾ ਚਾਹੁੰਦਾ, ਇੱਕ ਅੱਛੀ ਕਮੇਟੀ ਭੇਜੋ। ਇੱਕ ਐਡਮਿਨਿਸਟ੍ਰੇਟਰ ਜਿਹੜਾ ਆ ਉਹ ਗੁਰੂ ਨਾਨਕ ਹਸਪੀਟਲ 'ਚ ਲੱਗਾ ਹੋਣਾ ਚਾਹੀਦਾ, ਉਹਦੇ ਥੱਲੇ ਇਲੈਕਟ੍ਰਲ ਵਿੰਗ ਹੋਣ, ਸਿਵਲ ਦਾ ਕੰਮ ਹੋਵੇ ਔਰ ਬਾਕੀ ਵੀ ਸਾਰੇ ਜਿਹੜੇ ਹਸਪਤਾਲ ਦੇ ਜਿਹੜੇ ਕੰਮ ਹੈ ਉਹ ਡਾਕਟਰਾਂ ਨੂੰ ਨਾ ਕਰਾਉਣੇ ਪੈਣ।
ਬੜੇ ਚੰਗੇ ਡਾਕਟਰ ਨੇ ਸਾਡੇ ਉੱਥੇ, ਪਰ ਜਦੋਂ ਉਹਨਾਂ ਨੂੰ ਕੰਮ ਇਹ ਕਰਾਉਣੇ ਪੈਂਦੇ, ਫਿਰ ਉਹਦੇ ਨਾਲ ਉਹ ਪੂਰਾ ਸਹੀ ਨਿਆਂ ਨਹੀਂ ਕਰ ਪਾਉਂਦੇ। ਗਾਇਨੀ ਦੇ ਡਾਕਟਰ ਦੀ ਕਮੀ ਹੈ। ਬੇਬੇ ਨਾਨਕੀ ਵਾਰਡ ਬਣੀ ਹੈ, 6500 ਤੋਂ ਲੈ ਕੇ 7000 ਜਿਹੜੇ ਕੇਸ ਹੈ ਉੱਥੇ ਹਰ ਸਾਲਾਨਾ ਹੁੰਦੇ ਨੇ, ਪਰ ਅੱਜ ਉਹਨੂੰ ਵੀ ਵੱਧ ਕਰਾਉਣ ਵਧਾਉਣ ਦੀ ਲੋੜ ਹੈ ਔਰ ਗਾਇਨੀ ਦੇ ਡਾਕਟਰ ਦੀ ਉੱਥੇ ਲੋੜ ਹੈ। ਬੱਚਿਆਂ ਦੇ ਡਾਕਟਰ ਦੀ ਕਮੀ, 100 ਬੱਚੇ ਜਿਹੜੇ ਨੇ ਉੱਥੇ ਐਟ ਏ ਟਾਈਮ ਜਿਹੜੇ ਨਵ ਜੰਮੇ ਬੱਚੇ ਨੇ ਉਹ ਉੱਥੇ ਹੁੰਦੇ ਨੇ, ਔਰ ਜਿਹੜੇ 1 ਮਹੀਨੇ ਤੋਂ ਲੈ ਕੇ 18 ਮਹੀਨੇ ਤੱਕ ਨੇ, ਉਹਨਾਂ ਦੇ ਬੱਚਿਆਂ ਦੇ ਵੀ ਜਿਹੜਾ ਸਰਜਨ ਹੈ ਉਹਦੀ ਵੀ ਲੋੜ ਹੈ। ਉਹਦੀ ਜੇ ਲੋੜ ਪਵੇ ਤਾਂ ਫਰੀਦਕੋਟ ਉਹਨਾਂ ਨੂੰ ਭੇਜਿਆ ਜਾਂਦਾ ਹੈ। ਮੈਂ ਕਹਿਣਾ ਚਾਹੁੰਦਾ ਕਿ ਸਟੇਟ ਕੈਂਸਰ ਇੰਸਟੀਚਿਊਟ ਜਿਹੜਾ ਬਣਿਆ ਹੈ, ਉਹ ਇੰਨਾ ਡਿਲੇ ਹੋ ਗਿਆ। ਮੇਰੀ ਸਰਕਾਰ ਨੂੰ ਬੇਨਤੀ ਕਿ ਜਲਦੀ ਤੋਂ ਜਲਦੀ ਉਹਨੂੰ ਹਵਾਲੇ ਕਰੇ ਤਾਂ ਕਿ ਉੱਥੇ ਇਲਾਜ ਸਹੀ ਹੋ ਸਕੇ। ਟੀਬੀ ਹਸਪੀਟਲ ਜਿਹੜਾ, ਮੈਂ ਸਪੀਕਰ ਸਾਹਿਬ ਤੁਹਾਡੇ ਧਿਆਨ ਚ ਲਾਉਣਾ, 75 ਸਾਲ ਪਹਿਲਾਂ ਨਾਰਥ ਰੀਜਨ ਦਾ ਪਹਿਲਾ ਟੀਬੀ ਹਸਪੀਟਲ ਅੰਮ੍ਰਿਤਸਰ ਬਣਿਆ ਸੀ। ਅੱਜ ਉਹਦੀ ਹਾਲਤ ਇੰਨੀ ਮਾੜੀ ਹੈ, ਸਾਨੂੰ ਲੋੜ ਹੈ ਉਸ ਹਸਪੀਟਲ ਦੀ ਨਵੀਂ ਬਿਲਡਿੰਗ ਬਣਾ ਕੇ ਤਾਂ ਕਿ ਉੱਥੇ ਲੋਕਾਂ ਦਾ ਸਹੀ ਇਲਾਜ ਹੋ ਸਕੇ। ESI hospital ਜਿਹੜਾ ਮਜ਼ਦੂਰਾਂ ਦਾ ਸਰ, ਔਰ ਉੱਥੇ ਵੀ ਸਾਨੂੰ ਲੋੜ ਹੈ ਕਿ ਗੁਰੂ ਨਾਨਕ ਦੇਵ ਹਸਪੀਟਲ ਦੇ ਵਿੱਚ ਮਰੀਜ਼ਾਂ ਨੂੰ ਉਹ ਨਹੀਂ ਭੇਜਦੇ, ਉਹ ਪ੍ਰਾਈਵੇਟ ਹਸਪੀਟਲ ਭੇਜਦੇ, ਇੱਕ ਮਾਫੀਆ ਕੰਮ ਕਰਦਾ ਹੈ, ਉੱਥੇ ਲੋਕਾਂ ਦੀ ਲੁੱਟ ਹੁੰਦੀ ਹੈ। ਜੇ ਉਹ ਗੁਰੂ ਨਾਨਕ ਦੇਵ ਜਾਂ ਸਰਕਾਰੀ ਹਸਪੀਟਲ ਭੇਜਣਗੇ ਤੇ ਉੱਥੇ ਇਲਾਜ ਸਹੀ ਉਹਦਾ, ਆਯੁਸ਼ਮਾਨ ਕਾਰਡ ਤੋਂ ਫ੍ਰੀ ਇਲਾਜ ਵੀ ਹੋ ਸਕਦਾ। ਉਸੇ ਤਰ੍ਹਾਂ ਰੂਰਲ ਏਰੀਆ ਦੇ ਵਿੱਚ ਸਾਡੇ ਸਿਵਲ ਹਸਪੀਟਲ ਇੱਕ ਹੈ, ਸਬ ਡਿਵੀਜ਼ਨ 2 ਨੇ, CHC 8 ਨੇ, PHC 44 ਨੇ, ਹੈਲਥ ਵੈਲਨੈਸ ਸੈਂਟਰ 179 ਨੇ, ਔਰ ਆਸ਼ਾ ਵਰਕਰ ਜਿਹੜੇ ਬਹੁਤ ਮਿਹਨਤ ਦੇ ਨਾਲ ਚਲਾਉਂਦੇ ਨੇ, ਉਹਨਾਂ ਨੂੰ ਕੋਈ ਪੈਸਾ ਨਹੀਂ ਮਿਲਦਾ, ਬਹੁਤ ਘੱਟ ਹੈ। ਅੱਜ ਜੇ ਸਹੀ ਮਾਇਨੇ ਦੇ ਵਿੱਚ ਮੈਡੀਕਲ ਸਿਸਟਮ ਜ਼ਮੀਨ ਤੱਕ, ਸਾਰੇ ਐਮਪੀ ਜਾਣਦੇ ਹੋਣਗੇ, ਉਹਨਾਂ ਦੇ ਪਿੰਡਾਂ ਤੱਕ ਪਹੁੰਚ ਰਿਹਾ ਤੇ ਆਸ਼ਾ ਵਰਕਰ ਦੇ ਬਹੁਤ ਵੱਡੀ ਉਹਦੇ ਚ ਯੋਗਦਾਨ ਹੈ। ਇੱਕ ਤੇ ਉਹਨਾਂ ਦੀ ਪੇ ਵਧਾਉਣੀ ਚਾਹੀਦੀ ਹੈ, ਇੱਕ ਉਹਨਾਂ ਨੂੰ ਆਪਣੇ ਸਿਸਟਮ ਦੇ ਨਾਲ ਲਾਉਣਾ ਚਾਹੀਦਾ।
धन्यवाद।
ਸਰ, ਬੜੇ ਬੜੇ ਇੰਪੋਰਟੈਂਟ ਟਾਈਮ ਹੈ ਸਰ, ਬੜੇ ਇੰਪੋਰਟੈਂਟ ਹੈ ਹਾਂ।
आप समाप्त कीजिए जी।
ਔਰ ਮੇਰੀ ਬੇਨਤੀ ਹੈ ਕਿ ਡਾਕਟਰ ਜ਼ਿਆਦਾ ਪ੍ਰਾਈਵੇਟ ਪ੍ਰੈਕਟਿਸ ਕਰਦੇ ਨੇ ਜਿਹੜੇ ਸਰਕਾਰੀ ਕੰਮ ਕਰਦੇ ਨੇ। ਮੇਰੀ ਬੇਨਤੀ, ਉਹਨਾਂ ਦੀਆਂ ਤਨਖਾਹਾਂ ਇੰਨੀਆਂ ਹੋਣੀਆਂ ਚਾਹੀਦੀਆਂ ਤਾਂ ਕਿ ਉਹ ਆਪਣੇ ਪਰਿਵਾਰਾਂ ਦਾ ਸਹੀ ਲੈਵਲ ਤੇ ਗੁਜ਼ਾਰਾ ਕਰ ਸਕਣ ਔਰ ਉਹ ਪ੍ਰਾਈਵੇਟ ਪ੍ਰੈਕਟਿਸ ਨਾ ਕਰਨ। ਇਹਦੇ ਵਾਸਤੇ ਸਰਕਾਰ ਨੂੰ ਉਹਦੇ ਵੱਲ ਧਿਆਨ ਦੇਣਾ ਚਾਹੀਦਾ। ਮੇਰੀ ਸਰਕਾਰ ਨੂੰ ਬੇਨਤੀ ਹੈ ਕਿ ਅੱਜ ਜਿਹੜੀਆਂ ਬਿਮਾਰੀਆਂ ਨੇ ਸਾਡੇ, ਖਾਸ ਕਰਕੇ ਸਰ, ਕਾਹਦੇ ਕਰਕੇ ਨੇ? ਨਕਲੀ ਦਵਾਈਆਂ, ਨਕਲੀ ਖਾਣ ਪਦਾਰਥ ਔਰ ਡਰੱਗਜ਼ ਜਿਹੜਾ ਸਾਡੇ ਬਹੁਤ ਜ਼ਿਆਦਾ ਹੈ ਔਰ ਐਨਵਾਇਰਮੈਂਟ। ਸਰ, ਮੈਂ ਇੱਕ ਬੇਨਤੀ ਕਰਨੀ ਚਾਹੁੰਦਾ, ਬਸ ਉਸ ਤੋਂ ਬਾਅਦ ਮੈਂ ਬੰਦ ਕਰ ਦੇਣਾ, ਕਿਉਂਕਿ ਇਹ ਜਿੰਨਾ ਚਿਰ ਇਹ ਉਹਨਾਂ ਦੇ ਸਾਰੇ ਤੇ ਇਕੱਠਾ ਕੰਟਰੋਲ ਨਹੀਂ ਕਰਦੇ। ਅੱਜ ਨਕਲੀ ਖਾਦ ਪਦਾਰਥ ਵੇਖ ਰਹੇ, DHO ਨੂੰ ਕਿਉਂ ਨਹੀਂ ਸਸਪੈਂਡ ਕੀਤਾ ਜਾਂਦਾ? ਜਿਹੜੇ IAS secretary ਲੱਗੇ ਨੇ ਸਟੇਟ ਦੇ ਵਿੱਚ, ਕਿਉਂ ਨਹੀਂ ਜਵਾਬਦੇਹ ਬਣਾਏ ਜਾਂਦੇ, ਜਦ ਕਿ ਉਹ ਲਗਾਤਾਰ ਚੀਫ ਸੈਕਟਰੀ ਤੱਕ ਰਿਟਾਇਰ ਹੁੰਦੇ ਨੇ? ਸਰ, ਇੱਕ ਮਿੰਟ ਸਰ, ਇਹ ਆਪਾਂ ਨੂੰ ਸਾਰਿਆਂ ਨੂੰ ਕਰਨਾ ਪਊਗਾ। ਕਦੋਂ ਤੱਕ ਤੁਸੀਂ ਸਾਨੂੰ ਮਾੜਾ ਕਹਿੰਦੇ ਰਹੋਗੇ? ਅਸੀਂ ਤੁਹਾਡਾ ਕੋਈ ਕਹਿੰਦੇ ਰਵਾਂਗੇ, ਪਰ ਜਿਹੜੇ ਅਸਲੀ ਬਿਮਾਰੀ ਦੀ ਜੜ ਨੇ ਉਹ ਐਡਮਿਨਿਸਟ੍ਰੇਟਰ ਨੇ। ਇੱਕ ਸਰ, ਇੱਕ IAS administrator ਹੈ, ਅੱਛਾ ਚੰਗੀ ਗੱਲ ਹੈ, ਪਰ ਉਹ ਚੰਗਾ ਡਾਕਟਰ ਨਹੀਂਗਾ। ਇੱਕ ਬਹੁਤ ਜਿਹੜਾ ਡਾਕਟਰ ਹੈ, ਜਿਹੜਾ ਸਪੈਸ਼ਲਿਸਟ ਹੈ, ਉਹ ਵਿਚਾਰਾ ਉਹਦੇ ਅੱਗੇ ਖੜਾ ਰਹਿੰਦਾ ਹੈ। ਉਹਦੀ ਮਰਜ਼ੀ ਉਹਦੀ ਪੋਸਟਿੰਗ ਇੱਥੇ ਕਰ ਦੇ, ਉਹਦੀ ਮਰਜ਼ੀ ਉਹਦੀ ਉੱਥੇ ਕਰ ਦੇ। ਸੋ ਇਸ ਕਰਕੇ ਸਰ, ਇਸ ਡਿਪਾਰਟਮੈਂਟ ਵੱਲ ਚੇਚਾ ਧਿਆਨ ਦੇਣ ਦੀ ਲੋੜ ਹੈ। ਮੈਂ ਐਨਵਾਇਰਮੈਂਟ ਤੇ ਸਰ ਗੱਲ ਕਰਕੇ ਖਤਮ। ਮੇਰਾ ਇੱਕ ਦੋ ਲਾਈਨ ਦੀ ਗੱਲ ਹੈ। ਕੁਐਸਚਨ ਲੱਗਾ ਸੀ ਬਿਮਾਰੀਆਂ ਦੀ ਜੜ ਸਾਡੇ ਸਰ ਗੰਦਾ ਨਾਲਾ ਹੈ, ਉਹਦੇ ਨਾਲ DNA ਖਤਮ ਹੋ ਰਹੇ ਨੇ।
ਤੁੰਗ ਢਾਬ ਡਰੇਨ, ਤੁਸੀਂ ਕਹੋਗੇ ਇਹ ਪੋਲੂਸ਼ਨ ਦਾ ਮਸਲਾ ਹੈ, ਕਿਉਂਕਿ ਜਦੋਂ ਕੁਐਸਚਨ ਸਰ ਲਾਇਆ ਸੀ ਤੇ ਸਪੀਕਰ ਮੰਤਰੀ ਸਾਹਿਬ ਨੇ ਜਵਾਬ ਦਿੱਤਾ। ਮੈਂ ਇੱਕ ਮਿੰਟ, ਦੋ ਲਾਈਨਾਂ ਪੜ੍ਹ ਕੇ ਬੰਦ ਕਰ ਦੇਣਾ।
धन्यवाद।
ਉਹਨਾਂ ਕਹਿਣਾ ਇਹ ਗੰਦਾ ਨਾਲਾ ਹੈ, ਇਹ cleaning regeneration of rivers and lakes is an ongoing activity. It is the responsibility of the state, UTs and local bodies to ensure required treatment of sewage and industrial effluent to the prescribed norms before discharge into rivers and the water body, coastal waters and or land to prevent and control the pollution therein.
Okay, thank you Aujla ji, thank you.
So ये बात ये सर, इनको सजा कौन देगा? DNA तो लोगों का खत्म हो गया, बीमारी लोगों को लग गई, तो अब ये अब पोल्यूशन का डिपार्टमेंट है।
आप समाप्त कीजिए,
सो मेरी सरकार से बेनती है कि सरकार अमृतसर के लिए एक तो सब कमेटी भेजे, बहुत जरूरत है कमेटी की, और वो विजिट करे गुरु नानक देव हॉस्पिटल, रूरल एरिया में बॉर्डर बेल्ट है, और उसकी रिपोर्ट रखे और जहां जहां बजट की जरूरत है, क्योंकि स्टेट के पास कोई पैसा नहीं है, आपको मैं कहता एनएचएम का बजट भी रिलीज करे और सरकार।
समाप्त कीजिए। धन्यवाद जी, धन्यवाद। माननीय सदस्य श्री।